ਗੁਰਾਇਆ ਇਲਾਕੇ ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਉਹ ਬਿਨਾਂ ਕਿਸੇ ਡਰ ਅਤੇ ਭੈ ਦੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਅਜਿਹਾ ਹੀ ਇੱਕ ਹੋਰ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਸ਼ਹਿਰ ਵਿੱਚ, ਜਿੱਥੇ ਕਿ ਮੋਟਰਸਾਈਕਲ ਤੇ ਆਏ ਤਿੰਨ ਚੋਰਾਂ ਵਿੱਚੋਂ ਦੋ ਚੋਰਾਂ ਨੂੰ ਚੋਰੀ ਕਰਦਿਆਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ ਗਿਆ, ਜਦਕਿ ਇੱਕ ਚੋਰ ਭੱਜਣ ਵਿੱਚ ਕਾਮਯਾਬ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੰਜੀਵ ਹੀਰ ਨੇ ਦੱਸਿਆ ਕਿ ਰੁੜਕਾ ਰੋਡ ਤੇ ਇਲੈਕਟ੍ਰੋਨਿਕ ਦੀ ਦੁਕਾਨ ਹੈ ਤੇ ਜਦੋਂ ਦੁਕਾਨ ਦਾ ਮਾਲਿਕ ਦੁਕਾਨ ਨੂੰ ਤਾਲਾ ਲਗਾ ਕੇ ਰੋਟੀ ਖਾਣ ਗਿਆ ਤਾਂ ਪਿੱਛੋਂ ਮੋਟਰਸਾਈਕਲ ਸਵਾਰ ਤਿੰਨ ਚੋਰ ਦੁਕਾਨ ਦਾ ਤਾਲਾ ਤੋੜ ਕੇ ਅੰਦਰ ਦਾਖਲ ਹੋ ਗਏ ਤੇ ਗੱਲੇ ਵਿੱਚੋਂ 8 ਤੋਂ 10 ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰ ਲਈ, ਜਿਸ ਤੋਂ ਬਾਅਦ ਦੁਕਾਨਦਾਰ ਨੇ ਤੁਰੰਤ ਹੀ ਦੁਕਾਨ ਤੇ ਆ ਕੇ ਤਿੰਨ ਚੋਰਾਂ ਵਿੱਚੋਂ ਦੋ ਚੋਰਾਂ ਨੂੰ ਕਾਬੂ ਕਰ ਲਿਆ, ਜਦਕਿ ਤੀਸਰਾ ਚੋਰ ਨਕਦੀ ਲੈ ਕੇ ਭੱਜਣ ਵਿੱਚ ਕਾਮਯਾਬ ਹੋ ਗਿਆ। ਜਿਸ ਤੋਂ ਬਾਅਦ ਦੁਕਾਨਦਾਰ ਵੱਲੋਂ ਹੋਰਨਾਂ ਦੁਕਾਨਦਾਰਾਂ ਦੇ ਸਹਿਯੋਗ ਨਾਲ ਕਾਬੂ ਕੀਤੇ ਦੋਵਾਂ ਚੋਰਾਂ ਨੂੰ ਗੁਰਾਇਆ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਇਸ ਮੌਕੇ ਦੁਕਾਨਦਾਰ ਨੇ ਕਿਹਾ ਕਿ ਕੋਈ ਵੀ ਦੁਕਾਨਦਾਰ ਆਪਣੀ ਦੁਕਾਨ ਅੰਦਰ ਸੁਰੱਖਿਅਤ ਨਹੀਂ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਤੇ ਨਕੇਲ ਕੱਸੀ ਜਾਵੇ।
ਅੱਜ ਬੜਾ ਰੁੜਕਾ ਰੋਡ ਤੇ ਜੀ ਸਾਡੇ ਦੁਕਾਨ ਦੇ, ਮੇਰੀ ਦੁਕਾਨ ਆ ਜੀ ਢਿੱਲੋਂ ਸੀਮਾ ਸਟੋਰ, ਉਹਦੇ ਸਾਹਮਣੇ ਬਿਲਕੁਲ ਸੈਂਬੀ ਇਲੈਕਟ੍ਰੋਨਿਕ ਵਾਲਿਆਂ ਦੇ ਦੁਕਾਨ ਤੇ ਇਹ ਰੋਟੀ ਖਾਣ ਗਏ ਹੋਏ ਸੀ। ਅਸੀਂ ਸਾਹਮਣੇ ਬੈਠੇ ਸੀ ਆਪਣੀ ਦੁਕਾਨ ਤੇ, ਤੇ ਅਸੀਂ ਜਦੋਂ ਸਾਡੇ ਮੁੰਡੇ ਦੀ ਨਿਗਾਹ ਪਈ ਬਾਹਰ ਵੀ ਮੁੰਡਾ ਅੰਦਰ ਤੋੜ ਕੇ ਵੜ ਗਿਆ ਹਨਾ, ਦੁਕਾਨ ਦੇ ਅੰਦਰ ਵੜ ਗਿਆ ਲੌਕ ਤੋੜ ਕੇ ਮੁੰਡਾ। ਇਹ ਜੀ 1:15 ਵਜੇ ਦੀ ਗੱਲ ਆਈ ਤੇ ਅਸੀਂ ਫਟਾਫਟ ਭੱਜ ਕੇ ਦੇਖਣ ਆਏ ਤਾਂ ਦੋ ਮੁੰਡੇ ਬਾਹਰ ਗੇੜੇ ਕੱਢਦੇ ਸੀਗੇ ਤੇ ਇੱਕ ਮੁੰਡਾ ਅੰਦਰ ਵੜ ਗਿਆ ਸੀ ਜਿਹੜਾ। ਉਹ ਜਦੋਂ ਅਸੀਂ ਉਹਨੂੰ ਆ ਕੇ ਪੁੱਛਿਆ ਵੀ ਅਸੀਂ ਕਿਹਾ, "ਤੂੰ ਕਾਕਾ ਕੀ ਕਰਦਾ ਅੰਦਰ?" ਉਹ ਕਹਿੰਦਾ ਜੀ, "ਮੈਂ ਨਵਾਂ ਲੱਗਾ ਅੰਦਰ ਵੀ ਲੱਗਾ ਆ।" ਸਾਨੂੰ ਵੀ ਇਦਾਂ ਜੱਜ ਲੱਗਾ ਸਿਹਤ ਤੋਂ, ਉਹ ਸਿਹਤਮੰਦ ਸੀ ਮੁੰਡਾ, ਵਧੀਆ ਪਰਸਨੈਲਿਟੀ ਸੀ, ਕੱਪੜੇ ਕੁੱਪੜੇ ਵਧੀਆ ਪਾਏ ਸੀ ਉਹਦੇ। ਸਾਨੂੰ ਇਦਾਂ ਲੱਗਾ ਵੀ ਹੋ ਸਕਦਾ ਵੀ ਸ਼ਾਇਦ ਮੁੰਡੇ ਦੁਕਾਨ ਤੇ ਨਵੇਂ ਸ਼ਾਇਦ ਰੱਖੇ ਆ। ਤੇ ਅਸੀਂ ਉਹਦੇ ਨਾਲ ਗੱਲਾਂ ਕਰਨ ਲੱਗ ਪਏ। ਕਹਿੰਦਾ ਮੇਰੇ ਨਾਲ ਦਾ ਮੁੰਡਾ ਇੱਧਰ ਨਾਲ ਦੀ ਦੁਕਾਨ ਤੇ ਗਿਆ ਆ ਜਿਹੜਾ ਲੱਗਾ ਆ, ਕਹਿੰਦਾ ਮੈਂ ਉਹਨੂੰ ਲੈ ਕੇ ਆਉਣਾ। ਉਹ ਉਹਨੂੰ ਲੈਣ ਚਲੇ ਗਿਆ। ਅਸੀਂ ਜਿਹੜੇ ਬਾਹਰ ਫਿਰਦੇ ਸੀ, ਅਸੀਂ ਉਹਨਾਂ ਨੂੰ ਫੜਿਆ ਮੁੰਡਿਆਂ ਨੂੰ। ਜਦੋਂ ਉਹਨਾਂ ਨੂੰ ਫੜਿਆ ਤਾਂ ਉਹ ਮੁੰਡਾ ਜਦ ਤੱਕ ਭੱਜ ਗਿਆ। ਬਾਅਦ ਚ ਅਸੀਂ ਜਦ ਥੋੜੀ ਦੇਰ ਬਾਅਦ ਸਾਡੀ ਲੌਕ ਤੇ ਨਿਗਾਹ ਪਈ ਵੀ ਲੌਕ ਟੁੱਟਾ ਆ, ਫਿਰ ਅਸੀਂ ਭੱਜੇ ਫਟਾਫਟ ਬਾਜ਼ਾਰ ਵੱਲ ਨੂੰ ਵੀ ਅਸੀਂ ਇਹਨੂੰ ਮੁੰਡੇ ਨੂੰ ਦਬੋਚੀਏ, ਫੜੀਏ ਅਸੀਂ ਹਨਾ ਉਹਨੂੰ। ਤੇ ਉਹ ਜਦ ਤੱਕ ਕਿਤੇ ਪਾਸੇ ਨਿਕਲ ਚੁੱਕਾ ਸੀ। ਫਿਰ ਅਸੀਂ ਜਿਹੜੇ ਬਾਹਰ ਗੇੜੇ ਕੱਢਦੇ ਸੀ ਮੁੰਡੇ, ਜਿਹੜੀ ਬਾਹਰ ਨਿਗਾਹ ਰੱਖੀ ਹੋਈ ਸੀ ਮੁੰਡਿਆਂ ਨੇ, ਦੋ ਜਣੇ ਸੀਗੇ ਬਾਹਰ, ਅਸੀਂ ਉਹਨਾਂ ਨੂੰ ਫੜ ਕੇ ਅਸੀਂ ਬਿਠਾ ਲਿਆ ਤੇ ਜਦ ਤੱਕ ਬਾਜ਼ਾਰ ਵਾਲੇ ਸਾਰੇ ਇਕੱਠੇ ਹੋ ਗਏ ਤੇ ਬਾਜ਼ਾਰ ਵਾਲਿਆਂ ਨੇ ਮੁੜ ਕੇ ਪੁਲਿਸ ਸੱਦ ਕੇ ਉਹਨਾਂ ਨੂੰ ਫੜਾ ਦਿੱਤਾ ਜੀ ਸਾਰਿਆਂ ਨੂੰ।
ਐਂਟਰੀ ਆ ਜਿਹੜੀ ਇਸ ਸ਼ਾਪ ਦੀ, ਦਰਵਾਜ਼ਾ ਹੈਗਾ ਸ਼ੀਸ਼ੇ ਵਾਲਾ, ਉਹਦੇ ਲੌਕ ਤੋੜੇ ਆ ਔਰ ਲੌਕ ਤੋੜਨ ਤੋਂ ਬਾਅਦ ਅੰਦਰ ਆ ਕੇ ਕਾਊਂਟਰ ਦੇ ਵਿੱਚ ਜਿਹੜਾ ਹੈਗਾ ਕੈਸ਼ ਪਿਆ ਸੀ ਤਕਰੀਬਨ 8-10 ਹਜ਼ਾਰ ਲਗਭਗ ਜਿਹੜਾ ਸੀਗਾ ਕਹਿੰਦੇ ਆ। ਤੇ ਭੈਣ ਜੀ ਹੁਣੀ ਗਏ ਸੀ ਰੋਟੀ ਖਾਣ, ਤਕਰੀਬਨ 1 ਵਜੇ ਦਾ ਟਾਈਮ ਸੀਗਾ। ਦੋ ਬੰਦੇ ਜਿਹੜੇ ਆ ਮੌਕੇ ਤੇ ਆ ਉਹ ਇੱਥੇ ਜਿਹੜੇ ਆ ਫੜ ਹੋਏ ਆ, ਜਿਨ੍ਹਾਂ ਵਿੱਚੋਂ ਦੋ ਹੀ ਲੜਕੇ ਜਿਹੜੇ ਆ ਉਹ ਇੱਕ ਬਾਹਰਲੇ ਜਿਹੜੇ ਮੁੰਡਾ ਇੱਕ ਬਾਹਰਲਾ ਹੈਗਾ, ਉਹ ਮੋਗੇ ਵੱਲ ਦੀ ਸਾਈਡ ਦੇ ਦੱਸਦੇ ਆ। ਤੇ ਉਹ ਜਿਹੜੇ ਆ ਕੇ ਆ ਉਹਨਾਂ ਨੇ ਜਦੋਂ ਇੱਥੋਂ ਪੁੱਛ ਪੜਤਾਲ ਕੀਤੀ, ਉਹ ਕਹਿੰਦੇ ਇੱਕ ਜਿਹੜਾ ਸਾਡਾ ਸਾਥੀ ਸੀ ਉਹ ਪੈਸੇ ਲੈ ਕੇ ਔਰ ਮੋਟਰਸਾਈਕਲ ਤੇ ਜਿੱਤੇ ਅਸੀਂ ਆਏ ਸੀਗੇ ਤੇ ਉਹ ਲੈ ਕੇ ਜਿਹੜੇ ਆ ਉਹ ਭੱਜ ਗਿਆ ਤੇ ਦੋ ਬੰਦੇ ਜਿਹੜੇ ਆ ਉਹ ਪੁਲਿਸ ਨੂੰ ਦੱਸ ਦਿੱਤਾ ਹੈਗਾ ਮੌਕੇ ਤੇ ਬਾਜ਼ਾਰ ਵਾਲਿਆਂ ਨੇ ਵੀ ਔਰ ਮੈਂ ਵੀ ਜਿਹੜਾ ਹੈਗਾ ਇਨਫੋਰਮੇਸ਼ਨ ਦਿੱਤੀ ਸੀ ਤੇ ਉੱਥੋਂ ਸਾਡੇ ਜਿਹੜੇ ਆ ਸਬ ਇੰਸਪੈਕਟਰ ਸ੍ਰੀ ਸਰਦਾਰ ਜੋਗਿੰਦਰ ਜੀ ਸੀਗੇ ਔਰ ਨਾਲ 112 ਦੀ ਗੱਡੀ ਜਿਹੜੀ ਆ ਉਹ ਵੀ ਆਈ ਸੀਗੀ ਤੇ ਉਹ ਆ ਕੇ ਜਿਹੜੇ ਆ ਮੌਕੇ ਤੇ ਉਹ ਪੁੱਛ ਪੜਤਾਲ ਕਰਕੇ ਜਿਹੜਾ ਹੈਗਾ ਉਹ ਬੰਦੇ ਜਿਹੜੇ ਆ ਦੋਨੇ ਹੀ ਲੈ ਗਏ ਆ ਔਰ ਜਿਹੜੇ ਇਹਨਾਂ ਦੇ ਤੀਜਾ ਬੰਦਾ ਹੈਗਾ ਉਹਨੂੰ ਵੀ ਜਲਦ ਤੋਂ ਜਲਦ ਹੀ ਜਿਹੜਾ ਹੈਗਾ ਫੜ ਕੇ ਉਹਨੂੰ ਵੀ ਜਿਹੜਾ ਹੈਗਾ ਸਾਹਮਣੇ ਲਿਆ ਕੇ ਉਹਨੂੰ ਜਿਹੜਾ ਹੈਗਾ ਉੱਤੇ ਪਰਚਾ ਜਿਹੜਾ ਹੈਗਾ ਉਹ ਕੀਤਾ ਜਾਵੇ।